Eu quero tchu tchá tchá tchu tchu tchá tchu tchá tchá. Já cantei barabará, já cantei berê berê, já cantei o tchu tchá tchá, pra você fiz lelele.
Hello ਜੀ, ਹੈਲੋ ਦੋਸਤੋ, ਕੀ ਹਾਲ ਚਾਲ? ਗੁੱਡ ਮਾਰਨਿੰਗ, ਕੀ ਹਾਲ ਚਾਲ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome to new vlog. ਆਪਾਂ ਆਏ ਸੀ ਡਿਲੀਵਰੀ ਕਰਨ ਬੋਨੀ ਬਰੁੱਕ ਤੇ ਘਰ ਹੀ ਡਿਲੀਵਰੀ ਕਰਨ ਆਇਆ ਸੀ, ਨਾਲ ਦੋ ਚਾਰ ਚੀਜ਼ਾਂ ਹੋਰ ਸੀ। ਤੇ ਡਿਲੀਵਰੀ ਕਰਦਾ ਕਰਦਾ ਉੱਤੋਂ ਆ ਗਿਆ ਮੀਂਹ, ਆਹ ਗਿੱਲਾ ਹੋ ਗਿਆ ਸਾਰਾ ਹੀ। ਗਰਾਸ ਤਾਂ ਲਾਤਾ ਤੇ ਬਾਕੀ ਥੋੜਾ ਜਿਹਾ ਰਹਿ ਗਿਆ ਸਮਾਨ ਹੁਣ, ਉਹ ਹੁਣ ਥੋੜਾ ਜਿਹਾ ਵੇਟ ਕਰ ਰਿਹਾ, ਮੀਂਹ ਹਟ ਜਾਂਦਾ ਤੇ ਫਿਰ ਲਾਨਾ। ਇੱਕਦਮ ਹੀ ਪੈ ਤਾਂ ਸਵੇਰ ਦਾ ਰਿਹਾ ਅੱਜ ਮੀਂਹ, ਪਰ ਹੁਣ ਇੱਕਦਮ ਤੇਜ਼ ਹੋ ਗਿਆ ਨਾ ਮੀਂਹ। ਮੈਨੂੰ ਐ ਸੀ ਚੱਲ ਥੋੜਾ ਥੋੜਾ ਪੈਂਦਾ ਪਿਆ, ਲਾ ਦਾਂਗਾ ਮੈਂ, ਔਰ ਇੱਕਦਮ ਹੀ ਤੇਜ਼ ਹੋ ਗਿਆ। ਲਓ ਜੀ, ਡਿਲੀਵਰੀ ਕਰਤੀ ਡਨ ਤੇ ਆਪਾਂ ਚੱਲੇ ਵਾਪਸ ਯਾਰਡ 'ਚ। ਮੀਂਹ ਪਈ ਜਾਂਦਾ, ਮੀਂਹ ਪੈਂਦੇ ਜੀ ਲਾਤੀ। ਐਵੇਂ ਹੁਣ ਥੋੜਾ ਜਿਹਾ ਘਟ ਗਿਆ ਸੀ, ਤੇਜ਼ ਨਹੀਂ ਸੀ ਹੈਗਾ ਇੰਨਾ ਜਿਵੇਂ ਪਹਿਲਾਂ ਤਾਂ ਇੱਕਦਮ ਤੇਜ਼ ਹੋ ਗਿਆ ਸੀ। ਫਿਰ ਹੁਣ ਮਾੜੀਆਂ ਮਾੜੀਆਂ ਕਣੀਆਂ ਪੈ ਰਹੀਆਂ ਨੇ, ਹਾਲੇ ਵੀ ਪਈ ਜਾਂਦੀਆਂ ਨੇ। ਤੇ ਲਾ ਕੇ ਤੇ ਮੈਂ ਨਿਕਲ ਗਏ ਮੈਂ, ਕਿਉਂਕਿ ਉਹ ਇੱਕ ਤਾਂ ਹੁੰਦਾ ਨਾ ਵੀ ਮੀਂਹ ਪੈ ਕੇ ਰੁਕ ਜਾਂਦਾ, ਇਹ ਰੁਕਣ ਵਾਲਾ ਲੱਗਦਾ ਨਹੀਂ ਸੀ, ਐਂ ਲੱਗਦਾ ਸੀ ਜਿਵੇਂ ਪਏਗਾ, ਹਟਦਾ ਨਹੀਂ ਮੀਂਹ। ਫਿਰ ਮੈਂ ਲਾ ਹੀ ਦਿੰਦੇ ਆ ਮੀਂਹ 'ਚ। ਬੱਦਲ ਦੇਖੋ ਸਾਹਮਣੇ, ਪੂਰਾ ਐਨ ਘੁਲਿਆ ਪਿਆ ਬੱਦਲ। ਸੈਚਰਡੇ ਤਾਂ ਪੈਂਦਾ ਹੀ ਹੁੰਦਾ, ਫਰਾਈਡੇ ਜਾਂ ਸੈਚਰਡੇ ਮੀਂਹ। ਅੱਜ ਸੈਚਰਡੇ ਹੈਗਾ ਤੇ ਅੱਜ ਆਪਣੀ ਕਰਾਮਾਤ ਦਿਖਾ ਰਿਹਾ ਪੂਰੀ ਮੀਂਹ। ਲਓ ਜੀ, ਇੱਧਰ ਤਾਂ ਮੀਂਹ ਪੈ ਕੇ ਹਟ ਗਿਆ, ਬੱਦਲ ਪਰ ਸੰਘਣਾ ਹੋਇਆ ਹੋਇਆ। ਅੱਜ ਹੈ ਤਾਂ ਸਾਰਾ ਦਿਨ ਹੀ ਹੈ ਮੀਂਹ, ਕਦੀ ਹਟ ਗਿਆ, ਕਦੀ ਪੈ ਜਾਣਾ, ਕਦੀ ਹਟ ਗਿਆ। ਅੱਜ ਇਹੀ ਚੱਲਣਾ ਕੰਮ ਸਾਰਾ ਦਿਨ। ਆਪਾਂ ਆ ਗਏ ਕੰਟਰੀ ਸਾਈਡ, ਇਹ ਹੈਗਾ ਡੋਰੀਨ ਵਾਲੀ ਸਾਈਡ ਹੈ। ਲਓ ਜੀ, ਪਹਾੜੀ ਆ ਗਈ ਪਹਾੜੀ। ਵਿਊ ਦੇਖੋ ਕਿੰਨਾ ਸੋਹਣਾ ਹੈ। ਲੈਫਟ ਹੈਂਡ ਮੇਰੇ ਲੇਕ ਹੈ ਬੜੀ ਵੱਡੀ, ਪਰ ਹੁਣ ਦਿਖਾ ਨਹੀਂ ਸਕਦਾ ਤੁਹਾਨੂੰ। ਸੜਕ ਦੇਖੋ ਕਿੰਨੀ ਸੋਹਣੀ ਹੈ। ਸੱਜੇ ਹੱਥ ਜੰਗਲ ਹੈ ਤੇ ਖੱਬੇ ਹੱਥ ਲੇਕ ਹੈ, ਆ ਦਰਖਤਾਂ ਦੇ ਪਿਛਲੇ ਪਾਸੇ।
ਸੜਕ ਦੇਖੋ ਕਿੰਨੀ ਸਿੱਧੀ ਆ, ਨਾਲੇ ਐਨ ਥੱਲੇ ਨੂੰ ਜਾ ਰਹੀ ਹੈ ਡਾਊਨ। ਮੇਰੇ ਲੈਫਟ ਹੈਂਡ ਦੇਖੋ ਪਹਾੜੀ ਨੇ, ਨਾਲੇ ਵਿਊ ਦੇਖੋ ਕਿੰਨਾ ਸੋਹਣਾ। ਇਹ ਫਾਰਮ ਹਾਊਸ ਨੇ ਲੋਕਾਂ ਦੇ ਵੱਡੇ ਵੱਡੇ। ਉਹ ਗਾਵਾਂ ਰੱਖੀਆਂ ਹੋਈਆਂ ਨੇ, ਪਤਾ ਨਹੀਂ ਪਤਾ ਨੀ ਤੁਹਾਨੂੰ ਦੇਖਦੀਆਂ ਨੇ ਕਿ ਨਹੀਂ ਦੇਖਦੀਆਂ। ਸੜਕ ਵੀ ਉੱਚੀ ਨੀਵੀਂ ਹੈ, ਕਦੀ ਪਹਾੜੀ ਚੜ੍ਹਾਈ ਆ ਜਾਂਦੀ ਹੈ, ਕਦੀ ਉਤਰਾਣ ਆ ਜਾਂਦੀ ਹੈ। ਐਵੇਂ ਦੀ ਰੋਡ ਹੈ ਇਹ ਸਾਰੀ। ਲਓ ਜੀ, ਹੁਣ ਆਪਾਂ ਐਨ ਪਿਓਰ ਪਿੰਡਾਂ ਵਾਲੀ ਸੜਕ ਤੇ ਆ ਗਏ ਆ। ਇਹ ਹੈਗੀ ਕੱਚੀ ਪੱਕੀ ਸੜਕ, ਖੇਤਾਂ ਦੇ ਵਿੱਚ ਦੀ ਰੋਡ ਹੈ ਇਹ। ਇਹ ਜਿੱਥੇ ਮੈਂ ਡਿਲੀਵਰੀ ਕਰਨ ਆਇਆ ਨਾ, ਇਹ ਫਾਰਮ ਹਾਊਸ ਹੈ। ਇਹ ਫਾਰਮ ਹਾਊਸ ਦੇ ਵਿੱਚ ਡਿਲੀਵਰੀ ਕਰਨ ਆਇਆ। ਦੇਖੋ ਰੋਡ ਕਿੰਨੀ ਖਤਰਨਾਕ ਹੈ, ਢਲਾਣ ਆ ਗਈ ਹੁਣ, ਸਲਿੱਪਰੀ ਹੋਈ ਹੋਈ ਹੈ ਬਹੁਤ ਜ਼ਿਆਦੀ। ਮੀਂਹ ਪੈ ਕੇ ਹਟਿਆ ਨਾ, ਜੰਗਲ ਹੀ ਹੈ ਨਿਰਾ ਕੇ। ਆਹ ਵਿਊ ਦੇਖੋ ਕਿੰਨਾ ਸੋਹਣਾ ਹੈ, ਇਹ ਜੰਨਤ। ਗ੍ਰੀਨਰੀ ਦੇਖੋ ਕਿੰਨੀ ਹੈ। ਆਹ ਦੇਖੋ ਕਿਸੇ ਦਾ ਘਰ ਹੈ ਇਹ। ਆ ਗਾਂ ਪਤਾ ਨਹੀਂ ਕੀ ਐ, ਐਡਾ ਸਾਂਢ ਸੂੰਢ ਜਿਹਾ ਲੱਗਦਾ ਇਹਦਾ, ਐਡਾ ਸਰੀਰ ਪਾਲਿਆ ਇਹਨੇ ਤੇ। ਇਹ ਡੇਰਾ ਹੈ, ਡੇਰਾ, ਜਿਵੇਂ ਆਪਾਂ ਡੇਰਾ ਨਹੀਂ ਹੁੰਦਾ ਪਿੰਡਾਂ 'ਚ, ਐਵੇਂ ਫਾਰਮ ਹਾਊਸ ਹੈ ਪਿੰਡਾਂ ਦੇ ਵਿੱਚ। ਉਹ ਗੱਡਾ ਵੀ ਖੜਿਆ, ਦੇਖੋ ਗੱਡਾ ਰੱਖਿਆ ਹੋਇਆ ਇਹਨਾਂ ਨੇ, ਉਹ ਦੇਖੋ ਗੱਡਾ ਉਹ। ਆਹ ਦੇਖੋ ਰਸਤਾ, ਕਿੰਨੀ ਢਲਾਣ ਹੈ ਇਹ। ਕੈਮਰੇ 'ਚ ਪਤਾ ਨਹੀਂ ਪਤਾ ਲੱਗਦਾ ਕਿ ਨਹੀਂ ਲੱਗਦਾ, ਬਟ ਬਹੁਤ ਜ਼ਿਆਦਾ ਢਲਾਣ ਹੈ, ਇੱਕਦਮ ਡਾਊਨ ਹੈ ਥੱਲੇ ਨੂੰ। ਹੁਣ ਚੜ੍ਹਾਈ ਆ ਗਈ।
ਆਹ ਦੇ ਕੀ ਕਰਦਾ ਪੰਨਾ ਲਾਲ। ਆ ਲੈਣ ਆਇਆ ਸੀ ਮੈਨੂੰ ਛੋਟੇ ਜਿਹੇ ਮੋਟਰਸਾਈਕਲ ਤੇ। ਉਹਦੇ ਉਹਦੇ ਕੀ ਕਰਦਾ, ਜੰਪ ਜਗਾਉਂਦਾ ਪਿਆ ਉਹਦੇ। ਲਓ ਜੀ, ਆ ਕਿੱਥੇ ਵੜ ਗਏ ਆ ਦੇਖੋ ਆਪਾਂ। ਆ ਗਏ ਆ ਡੇਰੇ ਤੇ। ਜਿਵੇਂ ਪੰਜਾਬ 'ਚ ਆਪਾਂ ਕਹਿੰਦੇ ਨੀ ਡੇਰੇ ਤੇ ਚੱਲੇ ਆ, ਡੇਰੇ ਤੇ ਆ ਗਏ ਆ ਬਾਈ। ਫਾਰਮ ਹਾਊਸ ਆ ਇਹਦਾ, ਮੈਟ ਹੈ ਇਹਦਾ ਨਾਮ, ਮੈਟ ਦੀ ਮੈਟ। ਫਾਰਮ ਹਾਊਸ 'ਚ ਆ ਗਏ। ਹੁਣ ਆ ਗਈ ਜਮੀ ਕੱਚੀ ਸੜਕ, ਸਲਿੱਪ ਕਰਦਾ ਵਾ ਟਰੱਕ। ਫਾਈ ਫਾਈ ਫਾਈ, ਹੌਲੇ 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 ਹੌਲੇ। ਬਹੁਤ ਖਤਰਨਾਕ ਰੋਡ ਆ ਬਾਈ ਇਹ ਤਾਂ, ਲਾਲ ਮਿੱਟੀ ਹੈ ਨਾ, ਸਲਿੱਪਰੀ, ਪੂਰਾ ਪਰਾਂ ਨੂੰ ਜਾਂਦਾ ਟਰੱਕ ਆਪਣੇ ਆਪ ਹੀ। ਓ ਹੋ ਹੋ ਹੋ, ਕਿੱਥੇ ਮੰਗਾਇਆ ਈ ਹੈ ਮੈਸ਼ ਇਹਨੇ ਬਾਈ। ਲਓ ਜੀ, ਪਹੁੰਚ ਗਏ ਆ ਮੰਜ਼ਿਲ ਤੇ ਫਾਈਨਲੀ। ਲਓ ਜੀ, ਡਿਲੀਵਰੀ ਕਰਤੀ ਡਨ ਜੀ। ਘੇਰਾ ਪਾ ਲਿਆ ਮੀਂਹ ਨੇ ਤੇ ਹੁਣ ਇਥੋਂ ਟਰੱਕ ਕੱਢਣਾ ਬਹੁਤ ਔਖਾ ਹੈ। ਟਰੱਕ ਕੱਢਾਂਗਾ ਇੱਥੋਂ ਹੌਲੀ ਹੌਲੀ, ਕਿਉਂਕਿ ਲਾਲ ਮਿੱਟੀ ਹੈ ਨਾ, ਚੀਕਣੀ, ਸਲਿੱਪਰੀ ਬਹੁਤ ਹੈ, ਬਹੁਤ ਜ਼ਿਆਦਾ ਸਲਿੱਪਰੀ ਮਿੱਟੀ ਹੈ। ਆਹ ਦੇਖੋ ਗਾਵਾਂ ਰੱਖੀਆਂ ਨੇ, ਉਹ ਪਾਣੀ ਇਕੱਠਾ ਕਰਦੇ ਨੇ ਨਾ ਮੀਂਹ ਦਾ ਗਾਵਾਂ ਦੇ ਪੀਣ ਵਾਸਤੇ, ਕਿਉਂਕਿ ਇੱਥੇ ਕਿਹੜਾ ਬੋਰ ਬਾਰ ਨੇ, ਇੱਥੇ ਤਾਂ ਐਵੇਂ ਮੀਂਹ ਦਾ ਪਾਣੀ ਇਕੱਠਾ ਕਰਦੇ ਨੇ ਇਹਨਾਂ ਨੂੰ, ਮੱਝਾਂ ਨੂੰ, ਗਾਵਾਂ ਗਾਵਾਂ ਨੂੰ ਸੌਰੀ, ਪਿਆਉਣ ਵਾਸਤੇ। ਲਓ ਜੀ, ਆਪਾਂ ਆਏ ਆ ਜੰਗਲਾਂ ਦੇ ਵਿੱਚ, ਜੰਗਲਾਂ ਦੇ ਮੀਨਜ਼ ਵੀ ਪਹਾੜਾਂ ਦੇ ਵਿੱਚ ਡਿਲੀਵਰੀ ਕਰਨ ਆਇਆ ਸੀ। ਤਾਂ ਵਿਊ ਦੇਖੋ ਤੁਸੀਂ ਮੇਰੇ ਪਿੱਛੇ, ਇਹ ਜਾਂਦੀ ਹੈ ਰੋਡ, ਕੱਚੀ ਰੋਡ, ਕੱਚੀ ਤਾਂ ਨਹੀਂ, ਥੋੜੀ ਜਿਹੀ ਬਜਰੀ ਜਿਹੀ ਪਾਈ ਹੋਈ ਹੈ। ਤੇ ਪਿੰਡਾਂ ਦੇ ਵਿੱਚ ਇਹ ਫਾਰਮ ਹਾਊਸ ਹੀ ਲਾ ਲਓ, ਫਾਰਮ ਹਾਊਸ ਕਹਿ ਦਿੰਦੇ ਨੇ ਇਹਨਾਂ ਨੂੰ। ਤੇ ਆ ਪਿੱਛੇ ਦੇਖ ਲਓ ਮੇਰੇ ਮਾਹੌਲ ਕਿਹੋ ਜਿਹਾ। ਆ ਦੇਖੋ ਫਰੰਟ ਤੇ ਆਹ ਸਿੱਧੀ ਐਂ ਚੜ੍ਹਾਈ ਆ ਇਹ, ਜੇ ਪਤਾ ਨਹੀਂ ਹੁਣ ਮੋਬਾਈਲ 'ਚ ਕੈਮਰੇ 'ਚ ਆਉਂਦੀ ਹੈ ਕਿ ਨਹੀਂ ਆਉਂਦੀ, ਸਿੱਧੀ ਚੜ੍ਹਾਈ ਚੜ੍ਹਦੀ ਹੈ ਇਹ। ਆਹ ਦੇਖੋ ਐਵੇਂ ਦਾ ਮਾਹੌਲ ਹੈ ਇੱਥੇ। ਆਹ ਆਪਣਾ ਟਰੱਕ ਖੜਿਆ।
ਚਲੋ ਚੱਲਦੇ ਆਂ, ਡਿਲੀਵਰੀ ਕਰਤੀ ਡਨ। ਮਿੱਟੀ ਬਹੁਤ ਸੀ ਤੇ ਚੀਕਣੀ ਜਿਹੀ ਮਿੱਟੀ ਸੀ ਸਾਰੀ, ਬੂਟਾਂ ਨੂੰ ਲੱਗ ਗਈ, ਬੂਟ ਸਾਰੇ ਗੰਦੇ ਹੋ ਗਏ। ਹੁਣ ਥੱਲੇ ਉਤਰ ਕੇ ਨਾ ਸਾਫ਼ ਕੀਤੇ ਨੇ ਬੂਟ, ਨਹੀਂ ਇਹਨਾਂ ਨੇ ਟਰੱਕ ਅੰਦਰੋਂ ਗੰਦਾ ਕਰ ਦੇਣਾ ਸੀ ਸਾਰਾ। ਹੁਣ ਥੱਲੇ ਉਤਰ ਕੇ ਨਾ ਮੈਂ ਬੂਟ ਕਰਕੇ ਆਇਆ ਚੰਗੀ ਤਰ੍ਹਾਂ ਸਾਫ਼, ਤੇ ਹੁਣ ਚੱਲਦੇ ਆਂ ਬਸ ਆਪਾਂ ਯਾਰਡ 'ਚ ਤੇ ਦੇਖਦੇ ਆਂ ਜਾ ਕੇ ਹੁਣ ਹੈਗੀ ਡਿਲੀਵਰੀ ਕਿ ਚੱਲੀਏ ਫਿਰ ਘਰ ਨੂੰ। ਚੱਲ ਪਏ ਆ ਯਾਰਡ ਨੂੰ। ਦੇਖੋ ਫਿਰ ਚੜ੍ਹਾਈ ਸਿੱਧੀ, ਰੇਸ ਦੇ ਕੇ ਚੜਾਉਣਾ ਪੈਣਾ ਹੈ। ਸਲਿੱਪਰੀ ਵੀ ਹੈ ਵੈਸੇ। ਜੇ ਆ ਬੱਜਰੀ ਨਾ ਪਾਈ ਹੁੰਦੀ ਨਾ ਇਹਨਾਂ ਨੇ, ਕ੍ਰੈਸ਼ ਰੋਕ ਪਾਈ ਹੋਈ ਹੈ, ਤਾਂ ਇੱਥੇ ਨਾ ਚੱਲੇ ਟਰੱਕ ਭਾਈ, ਇੱਥੇ ਤਾਂ ਫਾਜੇ ਚੜ੍ਹੇ ਹੀ ਨਾ ਉੱਤਰੇ, ਸਲਿੱਪ ਮਾਰੀ ਜਾਏਗਾ ਇਹ। ਜਿਵੇਂ ਇੱਥੇ ਚੜ੍ਹਾਈ ਹੈ, ਮੈਂ ਦੇਖ ਰਿਹਾ ਸੀ, ਜੇ ਇਹਨਾਂ ਨੇ ਆ ਬੱਜਰੀ ਨਾ ਪਾਈ ਹੁੰਦੀ ਕ੍ਰੈਸ਼ ਰੋਕ, ਤੇ ਟਰੱਕ ਤਾਂ ਨਹੀਂ ਸੀ ਚੜ੍ਹਦਾ, ਸਲਿੱਪ ਮਾਰੀ ਜਾਣਾ ਸੀ ਟਰੱਕ ਨੇ ਤਾਂ। ਉਹ ਇੰਨੀ ਸਿੱਧੀ ਸਟ੍ਰੇਟ ਚੜ੍ਹਾਈ, ਜਾਂ ਥੱਲੇ ਉਤਰਾਈ ਜਾਂ ਚੜ੍ਹਾਈ, ਐਵੇਂ ਸੀ। ਪਰ ਐ ਵੀ ਇਹਨਾਂ ਨੂੰ ਵੀ ਪਤਾ ਹੈ ਵੀ ਇੱਥੇ ਹੁਣ ਜਿਵੇਂ ਫਾਰਮ ਹਾਊਸ ਨੇ, ਲੋਕਾਂ ਦੇ ਘਰ ਨੇ, ਵੀ ਜੇ ਨਾ ਕ੍ਰੈਸ਼ ਰੋਕ ਪਾਉਣਗੇ ਤੇ ਫਿਰ ਚੜ੍ਹਨਗੇ ਕਿਵੇਂ, ਕਾਰਾਂ ਕੂਰਾਂ ਇਹਨਾਂ ਦੀਆਂ ਫਸ ਜਾਣਗੀਆਂ। ਤੇ ਉਹ ਐ ਵੀ ਮਾਹੌਲ ਵਧੀਆ ਹੈ, ਸ਼ਾਂਤੀ ਹੈ ਜਮੀ ਐਨ। ਆਵਾਜ਼ ਕਿਸੇ ਦੀ, ਪੰਛੀਆਂ ਦੀ ਆਵਾਜ਼ ਆਉਂਦੀ ਹੈ ਮਾੜੀ ਮਾੜੀ ਵੀ, ਉਹ ਜਦੋਂ ਪੰਛੀ ਮਾੜਾ ਜਿਹਾ ਬੋਲਦੇ ਨੇ, ਨਹੀਂ ਕੋਈ ਆਵਾਜ਼ ਨਹੀਂ ਹੈਗੀ, ਸਾਇਲੈਂਟ ਸ਼ਾਂਤੀ ਹੈ ਜਮੀ ਬਿਲਕੁਲ। ਇੱਕ ਚੀਜ਼ ਦਿਖਾਣਾ, ਆਹ ਦੇਖੋ, ਇਹ ਨਾ ਫਾਰਮ ਹਾਊਸ ਨੇ, ਇਹਦੇ ਵਿੱਚ ਘਰ ਦੇ ਬਾਹਰ ਲਾਇਆ ਇਹਨਾਂ ਨੇ ਆਂਡੇ, ਐਗ ਲੈਣੇ ਨੇ ਤੁਸੀਂ ਤੇ ਉਹ ਉਹਦੇ ਥੱਲੇ ਪਏ ਹੋਣਗੇ ਆਂਡੇ, ਤੇ ਤੁਸੀਂ ਆਪਣੇ ਇੱਥੋਂ ਚੱਕ ਲਓ ਤੇ ਉਹ ਨਾਲ ਹੀ ਉਹ ਬਣਿਆ ਹੋਇਆ ਗੱਲਾ ਬਣਿਆ, ਉੱਥੇ ਪੈਸੇ ਪਾ ਜਾਓ। ਦੇਖ ਲਓ ਇਮਾਨਦਾਰੀ ਕਿੰਨੀ ਹੈ ਇਹਨਾਂ ਦੇ ਮੁਲਕਾਂ 'ਚ। ਬਸ ਇੱਥੋਂ ਜਿੰਨੇ ਲੈਣੇ ਨੇ ਓਨੇ ਐਗ ਲੈ ਲਓ, ਕਿਉਂਕਿ ਘਰ ਦੇ ਦੇਸੀ ਆਂਡੇ ਨੇ ਨਾ, ਤੇ ਉਹ।
ਲੋ ਜੀ, ਆਪਾਂ ਆ ਗਏ ਆ ਘਰ ਤੇ ਵੀਡੀਓ ਵਿੱਚ ਹੀ ਰਹਿ ਗਈ ਸੀ ਉਦੋਂ, ਤੇ ਮੈਂ ਸਿੱਧਾ ਜੋਬ ਤੋਂ ਵੀਡੀਓ ਫਿਰ ਬੰਦ ਕਰਤੀ, ਕਿਉਂਕਿ ਮੇਰੀ ਨਾ ਬੈਟਰੀ ਇਹਦੀ ਮੋਬਾਈਲ ਦੀ ਸਟੋਰੇਜ ਖਤਮ ਹੋ ਗਈ ਸੀ। ਤੇ ਹੁਣ ਘਰ ਆ ਕੇ ਜਿਹੜੀ ਹੈ ਰਿਮੂਵ ਕੀਤੀ ਹੈ, ਵੀਡੀਓ ਪਈਆਂ ਸੀ ਟਰਾਂਸਫਰ ਕਰਤੀਆਂ। ਤੇ ਆਪਾਂ ਹੁਣ ਇਹਦੇ ਨਾਲ ਹੀ ਵਲੋਗ ਦੀ ਕਰਨ ਲੱਗੇ ਐਂਡਿੰਗ। ਤੇ ਜੇ ਵਲੋਗ ਵਧੀਆ ਲੱਗਾ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਵਧੀਆ ਤੋਂ ਵਧੀਆ ਵੀਡੀਓ ਪਾਈਏ। ਤੇ ਇਹਦੇ ਨਾਲ ਹੀ okay, bye, good night, sweet dream, ਰੱਬ ਰਾਖਾ।